ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Dhillon brother dairyfarm channel ਤੇ। ਅੱਜ ਇੱਕ ਨਵਾਂ ਵਲੌਗ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਅੱਜ ਆਪਾਂ ਬਣਾਵਾਂਗੇ ਗਜਰੇਲਾ। ਤਿਆਰੀਆਂ ਚੱਲੀ ਜਾਂਦੀਆਂ, ਗਾਜਰਾਂ ਹੋਈ ਜਾਂਦੀਆਂ ਤੇ ਭੱਠੀ ਬਾਲ ਕੇ ਤੇ ਆਪਾਂ ਕਰਦੇ ਹਾਂ ਸ਼ੁਰੂ। ਕੜਾਹੀ ਧੋ ਲਈਏ, ਜੁੜੇ ਰਹੋ ਐਂਡ ਤੱਕ। ਕੜਾਹੀ ਤੇ ਖੁਰਪੇ ਦੀ ਸਫਾਈ ਚੱਲ ਰਹੀ ਹੈ ਜੀ ਜੋਰਾਂ ਸ਼ੋਰਾਂ ਤੇ। ਬਣਾ ਲਈਏ ਅੱਜ ਗਜਰੇਲਾ ਫਿਰ।
ਉਹ
ਦਰਮਾ ਦਰਮ ਗਜਰੇਲਾ।
ਸੰਦ ਸਾਫ਼ ਕਰ ਲਈ ਫਿਰ।
ਸੰਦ ਸਾਫ਼ ਕਰਨੇ ਪੈਣੇ ਬਿਲਕੁਲ, ਨਹੀਂ ਤਾਂ ਐਵੇਂ ਖੱਟਾ ਮਿੱਠਾ ਟੇਸਟ ਆਊਗਾ ਗਜਰੇਲੇ 'ਚ। ਵੱਡੇ ਸਰਦਾਰ ਜੀ ਪਹੁੰਚ ਚੁੱਕੇ ਨੇ। ਬਾਈ ਜੀ ਦੋ ਦੋ ਹੀ ਲੱਗੇ ਗਾਜਰਾਂ ਨੂੰ।
ਇੱਕ ਮਸ਼ੀਨ ਚੈੱਕ ਕਰਾ।
ਇਹ ਮਸ਼ੀਨ ਨੂੰ ਨਾ ਟਰਬੋ ਦੀ ਲੋੜ, ਨਾ ਕਿਸੇ ਐਕਸਟਰਾ ਇੰਜਣ ਦੀ, ਇੱਕ ਇੰਜਣ ਹੀ ਬੜਾ ਕਿ ਨਹੀਂ? ਹੈਲੋ ਤਾਂ ਕਰ ਦੇ, ਹੈਲੋ ਕਰ ਦੇ।
ਹੈਲੋ।
ਜੀ ਦੁੱਧ ਆ ਗਿਆ, ਭੱਠੀ ਬਾਲਦੇ ਆ ਤੇ ਭੱਠੀ ਬਾਲ ਕੇ ਫਿਰ ਕੜਾਹੀ ਰੱਖ ਕੇ ਤੇ ਦੁੱਧ ਪਾਉਣੇ। ਠੀਕ ਹੈ, ਅਲਾਈਨਮੈਂਟ ਸਹੀ ਹੈ, ਪੈਪਾਂ ਪੂਪਾਂ ਸਹੀ ਨੇ, ਲੀਕ ਨਾ ਹੋਵੇ ਕਿਤੇ।
ਨਹੀਂ।
ਨਵੀਂ ਲਿਆਂਦੀ ਭੱਠੀ, ਨਹੀਂ ਬਣੀ।
ਅੱਛਾ, ਨਵੀਂ ਲਿਆਂਦੀ?
10 ਕੁ ਦਿਨ ਹੋਏ ਨੇ।
ਵਾਹਿਗੁਰੂ, ਸਵਾਦ ਜਿਹਾ ਗਜਰੇਲਾ ਬਣੇ।
ਪੱਕੀ ਹੈ ਇੱਕ ਪਿੱਛੇ ਕਰ।
ਥੱਲੇ ਕੋਈ ਚਿੱਪੜ ਚੁੱਪੜ ਜਲਾ ਲਓ।
ਮੇਰਾ ਵਿਊ ਬਣਿਆ ਮੈਂ।
ਇਹ ਬਣਤਰ ਨਹੀਂ ਫਰਕ ਕੀ ਲਾ ਦੇ।
ਇੱਧਰ ਕਰੀ ਮੂੰਹ, ਨਾਲੇ ਕਰੀ ਜਾਣਾ ਨਾਲੇ ਖਾਈ ਜਾਣਾ, ਦੱਸ।
ਉਹ ਟੁੱਟ ਗਈ ਸੀ ਇੱਥੇ ਅੜ ਕੇ, ਉਹ ਬਾਅਦ 'ਚ ਇੰਨੀ ਕੁ ਰਹਿ ਗਈ, ਮੈਂ ਕੀ ਖਾਣੀ ਮੈਂ ਫਿਰ।
ਕੀ ਖਾਣੀ?
ਖਾਈ ਗਿਆ।
ਗਾਜਰਾਂ ਘਟਣੀਆਂ ਨਹੀਂ ਚਾਹੀਦੀਆਂ, ਠੀਕ ਹੈ ਨਾ?
ਪਾਣੀ ਸੁਕਾ ਲਓ।
ਪਾਣੀ ਸੁਕਾ ਕੇ ਤੇ ਫਿਰ ਵਿੱਚ ਘਿਓ ਪਾਵਾਂਗੇ।
ਗਾਜਰਾਂ ਵਾਹਵਾ ਹੀ ਹੋ ਗਈਆਂ, ਚਲੋ ਰੁਕ ਨਾ ਜਾਵਾਂ।
ਸੜ ਜੂਗੀ ਯਾਰ।
ਪਾ ਦਿਓ, ਪਾ ਦਿਓ, ਹੁਣ ਤਾਂ ਪਾ ਦਿਓ।
ਹਾਂ ਪਾਪਾ, ਗਾਜਰਾਂ ਹੋ ਗਈਆਂ।
ਚੱਲ।
ਮੈਂ ਕਿਹਾ ਚਲੋ ਰੁਕ ਨਾ ਜਾਵਾਂ।
ਨਹੀਂ ਨਹੀਂ, ਪਕੜ ਲੈ।
ਕੋਈ ਹਾਲ ਨਹੀਂ ਤੇਰਾ, ਜਾ।
ਕਰ ਦਈਏ ਸ਼ੁਰੂ ਕੰਮ?
ਅਸਰ।
ਸ਼ੈਫ ਸਾਹਿਬ ਆ ਗਏ ਨੇ ਸਾਡੇ।
ਕੁੱਕ।
ਸ਼ੈਫ ਸਾਹਿਬ, ਓਕੇ ਕਰ ਦਿਓ।
ਪਹਿਲੀ ਵਾਰੀ ਬਣਾਉਣ ਲੱਗੇ ਆਂ, ਲੱਗ ਜਾਂਦਾ ਪਤਾ।
ਹਾਂ, ਪਹਿਲੀ ਵਾਰੀ ਬਈ, ਸਾਡਾ ਪਹਿਲੀ ਵਾਰੀ ਹੈ।
ਬਣਿਆ ਤਾਂ ਬਹੁਤ ਖਾਧਾ।
ਹਾਂ, ਬਣਿਆ ਖਾਧਾ ਬਥੇਰੀ ਵਾਰੀ, ਪਰ ਆਪ ਪਹਿਲੀ ਵਾਰੀ ਬਣਾਉਣ ਲੱਗੇ।
ਕੜਾਹੀ ਨਾ ਸੜੇ, ਘਿਓ ਲਾ ਦਈਏ।
ਬਿਲਕੁਲ, ਚਾਰ ਚੁਫੇਰੇ ਘਿਓ ਲਾ ਕੇ ਵੀ ਉਹ ਨਾ ਹੋਵੇ ਕੜਾਹੀ ਸੜ ਜੇ। ਸੇਕ ਜ਼ਿਆਦਾ ਭੱਠੀ ਦਾ। ਥੋੜ੍ਹੀ ਜਿਹੀ ਘੱਟ ਨਾ ਕਰ ਲਈਏ।
ਕੜਾਹੀ ਸੈੱਟ ਕਰ।
ਨਹੀਂ, ਰਹਿਣ ਦੇ।
ਇਹ ਨਾ ਲਾਉਂਦੇ ਆ ਨਾ ਜਦੋਂ, ਉਹ ਲਾ ਦੇ।
ਵਧੀਆ ਸਭ ਛੇਤੀ ਬਣ ਗਈ।
ਇਹ ਭਾਰ ਆ ਗਿਆ, ਹਟ ਗਿਆ।
ਲਓ ਵੀ ਸੇਕ ਇੰਨਾ ਵੀ ਤੇਲ ਫੁਆਰੇ ਮਾਰਨ ਵੀ ਲੱਗ ਪਿਆ। ਤੇਲ ਕਹੀ ਜਾਨਾ, ਘਿਓ।
ਲਾ ਦਈਏ।
ਚਲੋ ਦੁੱਧ ਪਾਈਏ।
ਲੈ ਜਾਣਾ। ਖੁਰਪਾ ਵੱਡਾ ਫੜਾਓ।
ਖੁਰਪਾ ਫੜਾਈਏ, ਇੱਥੇ ਪਿਆ ਸੀ। ਆ ਲਓ।
ਕਿਲੋ 1.5 ਰੱਖ ਲਾ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਮੁੰਡੇ, ਖਿੱਚੀ ਆਓ ਕੰਮ, ਛੇਤੀ ਕਰੋ। ਦੁੱਧ ਉਬਾਲਿਆਂ ਤੇ ਆ ਚੱਲਿਆ, ਛੇਤੀ ਕਰੋ। ਦਿੰਦੀ ਗੱਡੀ ਕੰਮ ਕਿ ਨਹੀਂ ਚਾਚਾ? ਗੱਡੀ ਕੰਮ ਦਿੰਦੀ ਕਿ ਨਹੀਂ? ਦੋਸਤੋ, ਥੋੜ੍ਹੀ ਜਿਹੀ ਪਾਵਾਂਗੇ ਖੰਡ, ਜਿਹਦੇ ਨਾਲ ਦੁੱਧ ਥੱਲੇ ਨਹੀਂ ਲੱਗਦਾ। ਸੁਣਨ ਚ ਆਇਆ ਮੈਨੂੰ, ਬਾਕੀ ਆਪਾਂ ਤਾਂ ਜ਼ਿਆਦਾ ਪਤਾ ਨਹੀਂ। ਲਓ ਦੋਸਤੋ, ਪਾਉਣੇ ਗਾਜਰਾਂ। ਇੱਕ ਨਾ ਇੰਨੀਆਂ ਕੁ ਪਾਉਣੇ ਆ ਤੇ ਫਿਰ ਓਨਾ ਚਿਰ ਇਹਨੂੰ ਕਰਦੇ ਆ ਗਰਮ ਗਰਮ ਤੇ ਉਬਾਲੇ ਦਵਾਉਣੇ, ਫਿਰ ਬਾਕੀ ਪਾਉਣੇ। ਭੱਠੀ ਦਾ ਆਹੀ ਸੁੱਖ ਆ ਵੀ ਦੁੱਧ ਗਰਮ ਛੇਤੀ ਹੋ ਜਾਂਦਾ, ਛੇਤੀ ਬਣ ਜਾਂਦਾ ਸਾਰਾ ਸਮਾਨ। ਆਪਣੇ ਸ਼੍ਰੀਮਾਨ ਦਾਦੀ ਜੀ ਵੀ ਪਹੁੰਚੇ ਹਦਾਇਤਾਂ ਦੇਣ। ਬੀਬੀ ਜੀ, ਕੀ ਹਾਲ ਨੇ? ਠੀਕ ਠਾਕ?
ਹਾਂਜੀ, ਹਾਂਜੀ।
<laughs> ਗਜਰੇਲੇ ਦੀ ਸਿਖਲਾਈ ਦੇਣ ਆਏ?
ਹਾਂਜੀ, ਮੈਂ ਦੱਸਾਂ ਮੁੰਡਿਆਂ ਨੂੰ ਕਿਵੇਂ ਬਣਾਉਣਾ।
ਬਿਲਕੁਲ, ਤੁਸੀਂ ਤਾਂ ਬਣਾਉਂਦੇ ਰਹਿੰਦੇ ਜੇ, ਅਸੀਂ ਖਾਣ ਵਾਲਿਆਂ ਚੋਂ ਆ।
ਤੁਹਾਡੀ ਮਹਾਰਾਜ ਚੜ੍ਹਦੀ ਕਲਾ ਕਰੂ।
ਬਿਲਕੁਲ ਜੀ। ਐਡਾ ਖੁਰਪਾ ਆਪਣੇ ਕੋਲ ਆਇਆ ਹੋਣਾ ਹੀ ਨਹੀਂ, ਗੁਰਦੁਆਰੇ ਮਿਲੂ। ਕੰਮ ਪੂਰਾ ਬਾਲਿਆਂ ਤੇ ਹੋ ਗਿਆ।
ਭੱਜ ਕੇ ਲਿਆ, ਭੱਜ ਕੇ।
ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਮਾਰਾਂਗੇ, ਜਿਹਦੇ ਨਾਲ ਬਹਿ ਜਾਊਗਾ।
ਤੂੰ ਜਮਾਂ ਹੀ ਬੰਦ ਕਰ ਦੇਣਾ।
ਤੇ ਕਰਨਾ ਹੀ ਕਿਤੇ ਤੇ ਹੋਵੇ।
ਲੈ, ਜਮਾਂ ਹੀ ਬੰਦ ਕਰਤੀ।
ਮਾੜੀ ਜਿਹੀ ਰੱਖੀ ਚੱਲਦੀ।
ਨਹੀਂ, ਚੱਲ ਤੂੰ ਉੱਥੇ ਲੈ ਚੱਲ।
ਕੱਢ।
ਅਗਰਬੱਤੀ ਨਾਲ ਲਾ ਦਿਓ।
ਆਓ, ਵਾਹ।
ਅਗਰਬੱਤੀਆਂ ਬਾਹਰ ਪਈਆਂ।
ਵਾਹ।
ਲਿਆ ਫਿਰ।
ਕਿਆ ਸਕੀਮ ਹੈ।
ਇਹਨੂੰ ਕਹਿੰਦੇ ਦਿਮਾਗ, ਠੀਕ ਹੈ?
ਬਿਲਕੁਲ ਯਾਰ, ਦਿਮਾਗ ਹੀ ਤੇਰਾ, ਅਸੀਂ ਤਾਂ ਦੱਸ ਟਾਈਮ ਪੂਰਾ ਕਰਨਾ ਹੈ।
ਮੇਰਾ ਦੱਸ ਤਾਂ ਬਲੀ ਜਾਂਦਾ।
ਨਹੀਂ, ਕੁਛ ਨਹੀਂ ਹੈਗਾ। ਕਰਤਾ ਇਹ ਕੰਮ। ਕੀ ਗੱਲ ਹੋ ਗਈ ਥਾਣੇਦਾਰ ਅੰਕਲ?
ਬਾਲਾ ਪੈ
ਬਾਲਾ ਪੈ ਗਿਆ। ਬਿਨਾਂ ਬੁਲਟ ਪ੍ਰੂਫ ਤੋਂ ਆ ਗਏ ਨਾ ਆਪਾਂ।
ਹਾਂ, ਮੇਰੇ ਹੱਥ ਗਾਜਰ ਸੀ ਨਾ।
ਛੱਡ ਦੇ ਗਾਜਰ।
ਖਾ ਗਈ ਹੁਣ।
ਲਓ ਥਾਣੇਦਾਰ।
ਹੱਥ ਦਾ ਓਹਲਾ ਕਰ ਲੈ ਭਾਈ ਅਗਰਬੱਤੀ।
ਥਾਣੇਦਾਰ ਅੰਕਲ, ਪਿਛਾਂਹ ਜਾ।
ਮਾੜਾ ਚਲਾਈਆਂ।
ਲੈ, ਬਲ ਪਈ ਮੁੜ।
ਤਾਂ ਚੈੱਕ ਮੇਰਾ ਦਿਮਾਗ।
ਸ਼ੁਕਰੀਆ ਬਾਈ ਜੀ ਤੁਹਾਡਾ।
ਅਗਰਬੱਤੀ ਇੱਥੇ ਲਾ ਦਿਓ, ਟਾਇਰ ਲਾ ਦਿਓ।
ਮੈਂ ਵਧੀਆ।
ਅਗਰਬੱਤੀ ਲਾ ਦੇਣਾ ਨਾਲ ਕੋਲ, ਚੰਗੀ ਹੁੰਦੀ ਨਾਲੇ।
ਕਿਆ ਮੈਂ ਬਣਾ ਕਰਦਾ।
ਮੱਖੀਆਂ ਦੀ।
ਕੜਾਹੀ ਭਾਰੀ ਹੈ ਨਾ।
ਦੇਖੋ ਬਾਈ, ਕੰਮ ਬਾਲਿਆਂ ਤੇ ਪੂਰਾ। ਚੀਮਾ ਬਾਈ। ਜਮਾਂ ਹੀ ਘੱਟ ਕਰਤੀ।
ਨਹੀਂ, ਵਾਧੂ ਆ ਜਾ, ਸੇਕ ਐਵੇਂ ਵਾਧੂ।
ਉਹ ਦੂਜੀ ਹੋਣਾ, ਦੂਜੀ ਹੋਣਾ।
ਇੱਧਰ ਫੋਟੋ ਸ਼ੂਟ ਹੋ ਰਿਹਾ। ਤੇਜ਼ ਕਰੀਏ?
ਜ਼ਿਆਦਾ ਨਾ ਕਰੀਂ।
ਕਿਹੜੇ ਪਾਸੇ ਹੋਣਾ ਹੈ?
ਕਰਤਾ ਜੀ।
ਪਰਾਂ।
ਪਰਾਂ ਨੂੰ। ਆਪਦੇ ਵਾਲੇ ਪਾਸੇ ਨੂੰ ਓਏ।
ਨਹੀਂ, ਇੱਥੇ ਹੋਣਾ।
ਇੱਥੇ ਹੀ ਹੋਣਾ, ਹੋ ਤਾਂ ਗਿਆ। ਇੰਨਾ ਵੀ ਨਹੀਂ ਮੈਂ ਕੱਚਾ ਖਿਲਾਰੀ। ਹਾਂਜੀ, ਰਿਪੋਰਟਾਂ ਓਕੇ?
ਗਾਜਰਾਂ ਪੈ ਗਈਆਂ।
ਪੈ ਗਈਆਂ।
ਸੁੱਕਣਾ ਸ਼ੁਰੂ ਹੋ ਗਿਆ।
ਹੋ ਗਿਆ।
ਬਣ ਜਾਣਾ ਹੁਣ ਬਸ ਛੇਤੀ।
کردے چیک بس۔
ਟੇਸਟਿੰਗ ਕਰਦੇ ਫਿਰ, ਹੈਂ?
ਦੁੱਧ ਸੰਘਣਾ ਹੋ ਗਿਆ ਨਾ।
ਹਾਂ, ਦੁੱਧ ਸੰਘਣਾ ਹੁੰਦਾ ਜਾਂਦਾ।
ਸੰਘਣਾ ਹੋ ਗਿਆ ਹੁਣ।
ਆਹ ਦੇਖੋ।
ਖੋਆ ਬਣਨਾ ਸ਼ੁਰੂ ਹੋ ਗਿਆ। ਗਾਜਰਾਂ।
ਹੁਣ ਸੁੱਕਣਾ ਸ਼ੁਰੂ ਹੋ ਗਿਆ, ਹੁਣ ਹੌਲੀ ਹੌਲੀ ਸੁੱਕਦਾ ਸੁੱਕਦਾ ਤੇ ਫਿਰ ਸੰਘਣਾ ਹੋ ਜਾਊਗਾ। ਗਜਰੇਲਾ ਬਣੀ ਜਾਂਦਾ ਤੇ ਇਧਰੋਂ ਆ ਗਈ ਚਾਹ ਵੇਸਣ ਤੇ ਲੱਡੂਆਂ ਨਾਲ।
ਕਿੱਧਰੋਂ ਆਈ?
ਆ ਜਾਓ ਜਿੰਨੇ ਜਿੰਨੇ ਪੀਣੀ।
ਚਾਹ ਕਿੱਧਰੋਂ ਆਈ?
ਇਧਰੋਂ ਰਸੋਈ ਚੋਂ।
ਇੱਧਰੋਂ ਆਈ?
ਨਹੀਂ, ਇਧਰੋਂ ਰਸੋਈ ਚੋਂ।
ਪਤਾ ਨਹੀਂ ਚਾਹ ਕਿੱਧਰੋਂ ਆਈ।
ਆ ਜਾਓ ਮਿੱਤਰੋ, ਜਿੰਨੇ ਜਿੰਨੇ ਪੀਣੀ ਚਾਹ। ਨਾਲ ਵੇਸਣ, ਇਹ ਵੀ ਘਰ ਦਾ ਬਣਿਆ ਹੋਇਆ।
ਓਏ, ਆਹ ਕਿੱਧਰੋਂ ਆ ਗਿਆ?
ਲਓ ਥਾਣੇਦਾਰ ਅੰਕਲ, ਚਾਹ ਪੀਓ।
ਪੀਓ। ਰਿੰਗੋ ਨੂੰ ਵੀ ਦਿਓ ਯਾਰ।
ਮੂੰਹ ਤਾਂ ਮਿੱਠਾ ਕਰਾਈਏ ਗਜਰੇਲੇ ਤੇ ਚਾਹ 'ਚ। ਲਓ ਸਰਦਾਰ ਜੀ। ਸੇਕ ਵਧਾਤਾ ਸੀ ਤੇ ਦੇਖੋ ਨਾਲੋਂ ਨਾਲ ਕਿੰਨਾ ਸੁੱਕਦਾ ਜਾਂਦਾ। ਹੌਲੀ ਹੌਲੀ ਐਂ ਸੁੱਕਦਾ ਸੁੱਕਦਾ ਜਮਾਂ ਥੋੜ੍ਹਾ ਰਹਿ ਜਾਣਾ। ਕਰਦੇ ਹਾਂ ਚੈੱਕ ਮਿੱਠਾ ਪੱਤਾ। ਠੀਕ ਏ ਮਿੱਠਾ? ਠੀਕ ਏ?
ਘੱਟ ਆ ਮਿੱਠਾ ਥੋੜ੍ਹਾ।
ਘੱਟ ਆ? ਜਾਓ ਖੰਡ ਵਾਲਾ ਡੱਬਾ ਲਿਆਓ, ਪਾਈਏ।
ਅੱਧਾ ਕਿਲੋ ਪਾ ਲਓ।
ਜਮਾਂ ਥੋੜ੍ਹਾ ਰਹਿ ਗਿਆ ਹੁਣ ਤੇ ਸੁੱਕਦਾ ਸੁੱਕਦਾ ਕਿੰਨਾ ਸੁੱਕ ਗਿਆ। ਪਾਉਣੇ ਥੋੜ੍ਹੀ ਜਿਹੀ ਖੰਡ ਹੋਰ। ਚੈੱਕ ਕੀਤਾ, ਮਿੱਠਾ ਘੱਟ ਸੀ। ਨਹੀਂ, ਥੋੜ੍ਹੀ ਜਿਹੀ ਪਾਇਓ।
ਖੰਡ ਉੱਧਰ ਪਾਈ ਜਾਓ, ਮਿੱਠਾ ਤੇ ਚੈੱਕ ਕਰੀਏ ਨਾ।
ਅੱਛਾ, ਘੱਟ ਏ ਕਿ ਪੂਰਾ ਏ?
ਹੋਰ ਪਾਓ ਥੋੜ੍ਹੀ।
ਇਹ 'ਚ ਖੰਡ ਪਾਓ ਹੋਰ, ਮੋਏ ਮੋਏ ਨਾ ਹੋ ਜੇ। ਦੇਖ ਸਕਦੇ ਆ ਜਮਾਂ ਸੁੱਕ ਗਿਆ ਤੇ ਹਵਾਈ ਫਾਇਰ ਪੂਰੇ ਚੱਲ ਰਹੇ। ਦੇਖੋ, ਪੂਰੀਆਂ ਛਾਂ ਮਾਰਦੇ ਵੇ, ਪਟਾਕੇ ਪੈਂਦੇ ਪੂਰੇ। ਗਜਰੇਲਾ ਗਿਆ ਜੀ ਬਣ। ਦੇਖੋ, ਰਿਪੋਰਟਾਂ ਚੈੱਕ ਕਰ ਸਕਦੇ। ਹੁਣ ਇਹਨੂੰ ਕੱਢਾਂਗੇ ਕਿਸੇ ਖੁੱਲ੍ਹੇ ਭਾਂਡੇ 'ਚ। ਗਜਰੇਲਾ ਬਣ ਗਿਆ। ਓਕੇ ਰਿਪੋਰਟਾਂ?
ਹੋਰ ਹੋ ਗਿਆ ਤਿਆਰ। ਘਰ ਦਾ ਹੀ ਦੁੱਧ। ਅੱਛਾ। ਘਰ ਦੀਆਂ ਹੀ ਗਾਜਰਾਂ, ਆਪਦੀ ਮਿਹਨਤ।
ਆਪਦੀ ਮਿਹਨਤ।
ਘਰ ਦਾ ਹੀ ਦੇਸੀ ਘਿਓ।
ਘਰ ਦਾ ਹੀ ਘਿਓ ਸੀ। ਹੁਣ ਆਪਾਂ ਬਣ ਗਿਆ, ਸਾਰਾ ਪਰਿਵਾਰ ਖਾਵਾਂਗੇ। ਜਦੋਂ ਮੁੱਕ ਗਿਆ ਫੇਰ ਬਣਾਵਾਂਗੇ।
ਬਿਲਕੁਲ।
ਸਿਲੰਡਰ ਹੀ ਮੁੱਲ ਦਾ ਸੀ ਇੱਕ।
ਇੱਕੋ ਸਿਲੰਡਰ ਹੀ ਮੁੱਲ ਦਾ ਸੀ। ਚੱਲ ਉਹ ਤਾਂ ਆਪਾਂ ਬਣਾ ਨਹੀਂ ਨਾ ਸਕਦੇ।
ਲੱਕੜਾਂ ਤੇ ਬਣਾ ਸਕਦੇ।
ਟਾਈਮ ਬੜਾ ਲੱਗ ਜਾਂਦਾ ਸੀ।
ਧੂੰਆਂ ਬੜਾ ਪੈਣਾ ਏ।
ਐਨਕਾਂ ਵਾਲਿਆਂ ਦਾ ਕੰਮ ਔਖਾ ਹੋ ਜਾਂਦਾ ਨਾ।
ਹੁਣ ਇਹਨੂੰ ਖੁੱਲ੍ਹੇ ਭਾਂਡੇ 'ਚ ਕੱਢ ਕੇ ਠੰਡਾ ਕਰਾਂਗੇ ਥੋੜ੍ਹਾ ਬਹੁਤ ਤੇ ਫਿਰ ਛਕਾਂਗੇ। ਤੇ ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਖਤਮ। ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਵੀਡੀਓ ਚੰਗੀ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।